ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਈ ਹੋਈ ਹਾਂ ਜੀ ਸਮਰਾਲੇ। ਅਸੀਂ ਚੱਲੇ ਇੱਕ ਹੋਰ ਟ੍ਰਿਪ ਤੇ। ਮੈਂ ਆਪਣੀ ਭੈਣ ਕੋਲ ਆਈ ਸੀ, ਮੇਰੀ ਭੈਣ ਆ। ਹੁਣ ਹੈਲੋ ਕਰ।
ਹੈਲੋ, ਸਤਿ ਸ਼੍ਰੀ ਅਕਾਲ।
ਤੇ ਹਾਂਜੀ, ਸਾਡੇ ਬੈਗ ਨੇ ਤਿਆਰ, ਦੇਖੋ ਅਸੀਂ ਆ ਰੈਡੀ ਜਾਣ ਲਈ। ਤੁਹਾਡੇ ਵਰਗੇ ਦੋਸਤ ਮਿਲੇ ਨੇ, ਉਹਨਾਂ ਨੇ ਸਾਨੂੰ ਬੁਲਾਇਆ ਆ। ਤੇ ਹਾਂਜੀ, ਉਹਨਾਂ ਨੂੰ ਮਿਲ ਕੇ ਤੁਹਾਨੂੰ ਵੀ ਫਿਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਉਹਨਾਂ ਨਾਲ ਮਿਲ ਕੇ। ਹਾਂਜੀ, ਬਹਿ ਗਏ ਆ ਜੀ ਅਸੀਂ ਬੱਸ ਦੇ ਵਿੱਚ। ਸੀਟ ਸਾਨੂੰ ਬੈਕ ਵਾਲੀ ਵੀ ਮਿਲੀ ਆ। ਬੱਸ ਦੇਖੋ ਫੁੱਲ ਭਰੀ ਹੋਈ ਆ, ਕੋਈ ਮੂਵੀ ਲੱਗੀ ਹੋਈ ਆ। ਇੱਥੇ ਅਸੀਂ ਪਹੁੰਚ ਗਏ ਆ ਜੀ ਲੁਧਿਆਣੇ ਬੱਸ ਅੱਡੇ ਤੇ, ਬੱਸ ਸਟੈਂਡ ਲੁਧਿਆਣਾ। ਹਾਂਜੀ, ਹੁਣ ਅਸੀਂ ਲੁਧਿਆਣੇ ਤੋਂ ਅਗਲੀ ਬੱਸ ਦੇ ਵਿੱਚ ਬਹਿ ਗਏ ਆ। ਸਾਡਾ ਹੁਣ ਆਲਮੋਸਟ 3 ਘੰਟੇ ਦਾ ਸਫ਼ਰ ਹੋ ਗਿਆ ਸਟਾਰਟ। ਕਾਫੀ ਦੂਰ ਜਾਣਾ ਹੈ ਅਸੀਂ। ਇਹ ਰਸਤੇ ਦਾ ਵਿਊ ਕੁਛ ਕੈਮਰੇ ਨੇ ਫੋਕਸ ਨਹੀਂ ਕਰਿਆ। ਇਹ ਆ ਗਏ ਆ ਜੀ ਅਸੀਂ ਮੋਗੇ। ਇੱਥੇ 10-15 ਮਿੰਟ ਲਈ ਬੱਸ ਰੁਕੀ ਸੀਗੀ। ਬੱਸ ਸਟੈਂਡ ਲੱਗਦਾ ਤਾਂ ਲੁਧਿਆਣੇ ਵਰਗਾ ਹੀ ਆ, ਪਰ ਇਹ ਛੋਟਾ ਆ। ਲੁਧਿਆਣਾ ਤਾਂ ਤੁਹਾਨੂੰ ਪਤਾ ਹੀ ਆ, ਬਹੁਤ ਵੱਡਾ ਆ। ਹਾਂਜੀ, ਅਸੀਂ ਪਹੁੰਚ ਗਏ ਹਾਂ ਘਰ। ਸਾਡੀ ਚੱਲ ਰਹੀ ਹੈ ਚਾਹ ਹੁਣ। ਤੇ ਹਾਂਜੀ, ਪਛਾਣੋ ਜੀ ਇਹ ਕੌਣ ਆ। ਜਿਹੜੇ ਬਹੁਤ ਪੁਰਾਣੇ ਵੀਵਰਸ ਨੇ ਉਹਨਾਂ ਨੂੰ ਤਾਂ ਪਤਾ ਹੋਣਾ ਆ। ਇਹ ਅਸੀਂ ਆਏ ਆ ਜੀ ਤਲਵੰਡੀ ਭਾਈ ਕੀ, ਤੇ ਇਹ ਹੈਗੀ ਪ੍ਰੀਤ, ਤੇ ਇਹਦਾ ਚੈਨਲ ਦਾ ਨਾਮ ਹੈਗਾ ਨੂਰ ਸਰਾਂ ਵਲੌਗਸ। ਇਹ ਸਾਨੂੰ ਕਾਫੀ ਦੇਰ ਤੋਂ ਬੁਲਾ ਰਹੇ ਸੀਗੇ, ਨਾ ਤਾਂ ਇਹਨਾਂ ਦਾ ਟਾਈਮ ਲੱਗ ਰਿਹਾ ਸੀ, ਇਹ ਤਾਂ ਚਲੋ ਛੋਟੇ ਬੱਚਿਆਂ ਵਾਲੇ ਆ, ਤੇ ਨਾ ਹੀ ਸਾਡਾ ਟਾਈਮ ਲੱਗ ਰਿਹਾ ਸੀਗਾ। ਮੇਰੇ ਵੀ ਭਾਈ ਪੋਤਾ ਪੋਤੀ ਨੇ। ਤੇ ਅਸੀਂ ਇਹਨਾਂ ਦੀ ਹਾਂਜੀ ਛੱਤ ਤੇ ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਨੇ, ਅਸੀਂ ਘੁੰਮ ਰਹੇ ਆ ਇਹਨਾਂ ਦੇ ਨਾਲ ਇੱਥੇ, ਨਾਲੇ ਧੁੱਪ ਸੇਕ ਰਹੇ ਸੀਗੇ।
ਇੱਧਰ ਝਾਕ ਲਓ ਬਲੌਗਰ ਜੀ।
ਉਹ ਥੱਲੇ ਚਲੀ ਗਈ, ਜਾਨੂੰ ਕੋਈ ਆ ਗਿਆ।
ਤੂੰ ਸੁਣਾ, ਗੱਲਬਾਤ ਸੁਣਾ ਤੂੰ।
ਹੈਲੋ, ਉਹ ਤਾਂ ਉਹ ਆਊਗੀ ਕੋਲ ਤਾਂ ਹੀ ਦੱਸੂਗੀ ਜੇ ਪੌਜ਼ ਕਰਦੇ।
ਬਿਲਕੁਲ ਘਰ ਦੇ ਸਾਹਮਣੇ ਪੈਲਸ। ਇਸ ਲਈ ਇਹ ਹੈ
ਰੋਡ ਦੀ ਬਣਾਈ।
ਹਾਂ, ਰੋਡ, ਮੇਨ ਰੋਡ,
ਗਾਹ ਨੂੰ ਖੜ ਕੇ ਦੁਕਾਨਾਂ ਵੀ ਬਣਾਈ।
ਇਹ ਮੇਨ ਰੋਡ ਹੈ।
ਮੈਂ ਬੋਲਦੀ ਨਹੀਂ ਤੇ ਮੈਂ ਕਿਹਾ ਚੱਲ ਬਾਅਦ ਚ ਬੋਲਾਂਗੇ ਕੋਈ ਨਾ।
ਤੂੰ ਬੋਲੀ ਜਾਈ ਆਪਣਾ, ਮੈਂ ਆਪਣਾ ਬੋਲੀ ਜਾਂਦੀ ਹਾਂ। ਇਹ ਖੇਤ ਨੇ, ਦੇਖੋ ਕਿੰਨਾ ਵਧੀਆ ਸਾਗ, ਮਿਰਚਾਂ, ਬਾਥੂ ਵੀ ਲੱਗਿਆ ਹੋਇਆ। ਦੇਖੋ ਇਹ ਪੌੜੀਆਂ ਨੇ ਥੱਲੇ ਤੋਂ ਆਉਂਦੀਆਂ। ਇਹ ਸਾਡੀ ਪ੍ਰਵੀਨ ਕੌਰ ਭੈਣ ਜੀ ਨੇ,
ਪੱਟੀ।
ਭੱਟੀ ਸਾਹਿਬ। ਪ੍ਰਵੀਨ ਕੌਰ ਭੈਣ ਜੀ ਉੱਤੇ ਆ ਰਹੇ ਭੱਟੀ ਸਾਹਿਬ ਪਾ ਕੇ ਜਾਕਟ ਪੀਚ ਕਲਰ ਦੀ। ਹਾਂ, ਹਾਈ ਕਿੱਕਰਾਂ ਖੜੀਆਂ ਦੇਖੀਆਂ ਉਹਦੇ।
ਆਹ ਦੇਖੋ ਕਿੱਕਰਾਂ ਨੇ। ਇਹ ਕੋਠੀ, ਇਹ ਪੈਲਸ।
ਆ ਪੈਲਸ ਆ। ਅੱਛਾ, ਉਧਰ ਸਾਹਮਣੇ
ਸਾਰਾ ਗੰਦ ਉਰੇ ਫੂਕਦੇ ਪੈਲਸ ਵਾਲੇ, ਦੇਖੋ।
ਹਾਂ, ਉਹ
ਇੱਥੇ ਹੀ ਫੂਕਦੇ ਸਾਰਾ ਗੰਦ ਮੰਦ।
ਹਾਂ, ਇਹ ਅੰਦਰ ਹੀ ਬਣਾਇਆ ਹੋਇਆ ਨਾ ਇਹਨਾਂ ਨੇ।
ਹਾਂ, ਇਹ ਪੈਲਸ ਦਾ ਪਾਣੀ ਉਹਦੇ ਵਿੱਚ ਜਾਂਦਾ।
ਤੇ ਬੈਕ ਸਾਈਡ ਆ ਪੈਲਸ ਦੀ।
ਬੈਕ ਸਾਈਡ
ਜਗ੍ਹਾ ਚ ਹਾਂ ਪਾਣੀ ਕਿੱਥੇ ਜਾਈ ਜਾਂਦਾ।
ਆ ਪਿੱਛੇ ਘਰ ਆ ਕਿਸੇ ਦਾ, I don't know ਕਿਹਦਾ ਵਾ।
ਹੈ
ਪਤਾ ਨਹੀਂ ਕਿਸੇ ਦਾ ਘਰ ਆ।
ਹਾਂ, ਉਹ ਪੈਲਸ ਕਰਕੇ ਆ ਉਹਦੇ ਨਾਲ ਕੰਮ
ਹਾਂ,
ਅਜੇ ਤੱਕ ਹੋਰ ਮਿਲਣੀ ਆ ਸਾਨੂੰ, ਗਾਹਾਂ ਜਾ ਕੇ ਦੇਖੀ ਫਿਰ।
ਇਕੱਠੀਆਂ ਖੜੋ, ਪਹਿਲਾਂ ਮੇਰੀ ਵੀਡੀਓ ਚੱਲੀ ਨਹੀਂ ਸੀ।
ਹੁਣ ਕਹਿੰਦੇ ਮੇਰੀ ਵੀਡੀਓ ਨਹੀਂ ਚੱਲੀ।
ਮੈਂ ਵਿੱਚ ਬੰਦ ਕਰ ਦਿੰਦੀ, ਵਿੱਚ ਚੱਲ ਪੈਂਦੀ ਵਿੱਚ।
ਅੱਛਾ, ਕਈ ਵਾਰ ਭੁਲੇਖਾ ਲੱਗ ਜਾਂਦਾ।
ਸਹੀ ਗੱਲ ਹੈ। ਤੇਰਾ ਫੋਨ ਆ ਨਾ, ਮੇਰਾ ਆਪਣਾ ਹੋਵੇ ਤਾਂ ਮੈਨੂੰ ਪਤਾ ਲੱਗੇ ਵੀ ਕੀ ਹੈ।
ਉਹ ਬਿਊਟੀ ਲਾ ਲਿਓ ਜੀ ਉੱਤੇ। ਆਹੋ, ਲੱਗੀ ਹੋਈ ਆ ਪਹਿਲਾਂ ਹੀ, ਤਰਕ ਨੇ ਸੈੱਟ ਕਰੀ ਹੋਈ ਥੋੜੀ।
ਬਿਊਟੀਆਂ ਨੇ ਆਪੇ ਬਥੇਰੀਆਂ ਲਾ ਲੈਣੀਆਂ।
ਪ੍ਰੀਤ ਕਾ ਘਰ ਰੋਡ ਤੇ ਹੀ ਆ, ਆਲੇ ਦੁਆਲੇ ਸਾਰੇ ਵਰਕਸ਼ਾਪਸ ਨੇ ਤੇ ਕਾਫੀ ਰੌਣਕ ਰਹਿੰਦੀ ਹੈ ਇਹਨਾਂ ਦੇ। ਆਹ ਐਂਡ ਤੇ ਜਾ ਕੇ ਬਿਲਕੁਲ ਐਂਡ ਤੇ ਹੈਗੀ ਇਹਨਾਂ ਦਾ ਅੰਮ੍ਰਿਤਸਰ ਨੂੰ ਜਾ ਰਿਹਾ ਰੋਡ, ਉਹ ਮੈਂ ਜ਼ੂਮ ਕਰਕੇ ਦਿਖਾ ਰਹੀ ਹਾਂ ਤੇ ਗੱਡੀਆਂ ਜਾਂਦੀਆਂ ਦਿਖ ਰਹੀਆਂ ਨੇ ਬਹੁਤ ਛੋਟੇ ਛੋਟੀਆਂ। ਇਹ ਵੀ ਇਹਨਾਂ ਦੇ ਕੋਲ ਦੀ ਹੋਈ ਲੰਘਦਾ, ਇਹਨਾਂ ਨੂੰ ਜ਼ਿਆਦਾ ਦੂਰ ਨਹੀਂ ਹੈਗਾ ਇੱਥੋਂ ਅੰਮ੍ਰਿਤਸਰ, ਨੇੜੇ ਹੀ ਆ।
ਰਾਹ ਨਹੀਂ ਦੀਂਦੀਆਂ, ਜ਼ੂਮ ਕਰ ਲੈਂਦੇ, ਪਰਲੀਆਂ ਦੀਂਦੀਆਂ ਨੇ ਫਿਰ। ਹਾਂ, ਮਾੜਾ ਜਿਹਾ ਉਹ ਦੇਖ ਜਿਵੇਂ ਉਹ ਆ ਗਈ ਇੱਕ ਹੋਰ ਆ।
ਤਿਆਰ ਹੋ ਕੇ ਵਿਆਹ ਤੇ ਜਾਣ ਲਈ ਦੋ ਬਲੌਗਰ ਹਰਪ੍ਰੀਤ ਕੌਰ ਐਂਡ ਭੱਟੀ।
ਇਹ ਨੂਰ ਸਰਾ
ਆ ਨੂਰ ਸਨਾ ਨਹੀਂ ਚੱਲੀ,
ਨੂਰ ਰਹਿ ਗਈ।
ਇਹ ਸਾਡਾ ਬੈੱਡਰੂਮ ਆ, ਇੱਥੇ ਸਾਨੂੰ ਇਹ ਬੈੱਡਰੂਮ ਮਿਲਿਆ, ਅਸੀਂ ਇਹਦੇ ਵਿੱਚ ਸੌਵਾਂਗੇ ਰਾਤ ਨੂੰ। ਵੀਡੀਓ ਬਾਹਰ ਤਾਂ ਧੁੰਦਲੀ ਧੁੰਦਲੀ ਬਣਦੀ, ਬਾਹਰ ਨਹੀਂ ਸੋਹਣੀ ਬਣਦੀ। ਘਰਦਿਆਂ ਬਸ ਘਰ ਦਿਖਾ ਦੇ ਇਹਨਾਂ ਦਾ। ਇਹ ਲੁੱਕ ਆ ਪਿੰਨਾਂ ਦੀ, ਯਹਾਂ ਸੇ ਦੇਖਾ, ਵਾਓ ਵਾਓ ਲੁੱਕ ਆ।
ਹਾਂਜੀ, ਹੋ ਗਏ ਅਸੀਂ ਰੈਡੀ ਵਿਆਹ ਤੇ ਜਾਣ ਲਈ। ਤੇ ਆਹ ਸਾਡਾ ਬੈੱਡਰੂਮ, ਆਹ ਸਾਡਾ ਸਮਾਨ ਅਸੀਂ ਲਿਆ ਕੇ ਖੰਡਾ ਲਿਆ। ਅੱਜ ਅਸੀਂ ਸਟੇ ਇੱਥੇ ਕਰਾਂਗੇ। ਚਲੋ ਵੀ ਚੱਕੋ ਸਮਾਨ, ਕਰੋ ਪੈਕ।
ਦੋ ਸਾਈਡ ਪੌੜੀਆਂ ਨੇ ਇਹਨਾਂ ਦੀਆਂ, ਇੱਕ ਤਾਂ ਇਹ ਅੰਦਰ ਦੀ ਆ, ਇਹਨਾਂ ਦੇ ਅੰਦਰਲੇ ਪੋਰਸ਼ਨ ਦੇ ਵਿੱਚ ਦੀ ਅੰਦਰ ਪੌੜੀ ਆਉਂਦੀ ਹੈ, ਇੱਕ ਬਾਹਰ ਆਉਂਦੀ ਹੈ ਛੱਤ ਤੇ। ਸ਼ਾਮ ਦੇ 7 ਵੱਜ ਗਏ ਹੋਏ ਆ। ਅਸੀਂ ਚੱਲੇ ਹੁਣ ਨੀਚੇ ਤਿਆਰ ਹੋ ਕੇ ਵਿਆਹ ਵਾਲਿਆਂ ਦੇ ਘਰ ਜਾਗੋ ਤੇ ਜਾਵਾਂਗੇ ਹੁਣ ਅਸੀਂ।
ਨੀਚੇ ਲਾਈਟ ਵਧੀਆ ਸੀ, ਅਸੀਂ ਕਿਹਾ ਇੱਥੇ ਵੀ ਇੱਕ ਦੋ ਫੋਟੋਆਂ ਕਲਿੱਕ ਕਰ ਲਈਏ। ਹਾਂਜੀ, ਇਹ ਨੇ ਗੁਰਮੀਤ ਸਿਸ, ਇਹਨਾਂ ਨੇ ਸਾਨੂੰ ਬੁਲਾਇਆ ਸੀ ਵਿਆਹ ਤੇ। ਇਹਨਾਂ ਦੇ ਬੇਟੇ ਦਾ ਵਿਆਹ ਆ। ਇਹਨਾਂ ਦਾ ਪਿੰਡ ਪ੍ਰੀਤ ਦੇ ਪਿੰਡ ਦੇ ਤਾਂ ਕੋਲ ਹੀ ਆ, ਤਾਂ ਕਰਕੇ ਅਸੀਂ ਸਟੇ ਪ੍ਰੀਤ ਦੇ ਘਰ ਕਰ ਰਹੇ ਆ। ਇੱਥੇ ਬਟਣਾ ਲੱਗ ਰਿਹਾ, ਲੇਡੀਜ਼ ਦਾ ਗੀਤ ਸੰਗੀਤ ਪ੍ਰੋਗਰਾਮ ਚੱਲ ਰਿਹਾ ਵਾ ਪੂਰੇ ਜ਼ੋਰਾਂ ਤੇ। ਸਾਡੇ ਨਾਲ ਵੀ ਗੁਰਮੀਤ ਸਿਸ ਨੇ ਪਿਕਚਰ ਕਲਿੱਕ ਕਰਵਾਈ। ਅਸੀਂ ਹੁਣ ਵਿਹਲੇ ਬੈਠੇ ਆਪਣੀਆਂ ਗੱਲਾਂ ਕਰ ਰਹੇ ਹਾਂ, ਕਿਉਂਕਿ ਜਿਨ੍ਹਾਂ ਦੇ ਘਰ ਵਿਆਹ ਹੁੰਦਾ ਤੁਹਾਨੂੰ ਪਤਾ ਹੀ ਆ, ਉਹਨਾਂ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ, ਉਹ ਬਿਜੀ ਪਰਸਨ ਹੁੰਦੇ ਨੇ।
ਮਾਸੀ।
ਇਹ ਛੱਜ ਭੰਨਦੇ ਨੇ ਨਾਨਕੇ, ਮਾਮਿਆਂ ਨੂੰ ਬਹੁਤ ਚਾਅ ਆ ਵਿਆਹ ਦਾ, ਉਹ ਵੀ ਵਿੱਚ ਨੱਚ ਰਹੇ ਨੇ। ਸਾਨੂੰ ਵੀ ਗੁਰਮੀਤ ਸਿਸ ਨੇ ਬੁਲਾਇਆ ਸੀਗਾ, ਅਸੀਂ ਇੱਕ ਬੋਲੀ ਤੇ ਨੱਚ ਕੇ ਆ ਗਏ ਹਾਂ, ਕਿਉਂਕਿ ਉੱਥੇ ਕਾਫੀ ਜ਼ਿਆਦਾ ਭੀੜ ਹੋ ਗਈ ਸੀਗੀ ਤੇ ਮਾਮੇ ਨਾਨਕਿਆਂ ਦਾਦਕਿਆਂ ਦਾ ਵਾਹਵਾ ਟੱਕਰ ਚੱਲਣ ਲੱਗ ਗਈ ਸੀਗੀ ਉਹਨਾਂ ਦੀ ਫਿਰ।
ਪਤਾ ਲੱਗਿਆ ਆਪਾਂ ਨੂੰ ਥੱਲੇ ਖੜੋ ਮਾੜਾ ਮਾੜਾ।
ਬਸ ਜਗ੍ਹਾ ਨਹੀਂ ਮਿਲਦੀ। ਸਾਡੇ ਕੋਲ।
ਚੱਲ ਹੋਰ ਚੱਲਦੇ ਆਪਾਂ। ਹੈ ਪ੍ਰੀਤ ਨਹੀਂ ਆਈ? ਉਹ ਛੱਡ ਕੇ ਆ ਗਈ। ਪ੍ਰੀਤ ਆ ਗਈ।
ਆ
ਆ ਕੇ ਦੋ ਡਾਂਸਰ, ਇਹਨਾਂ ਨੇ ਕੱਖ ਨਹੀਂ ਕਰਿਆ, ਆ ਗਈ।
ਦੇਖੋ ਕਿਹੜਾ ਦੇ ਜਾਂਦਾ, ਅਸੀਂ ਇੱਕ ਕਿਹੜਾ ਦੇ ਜਾਂਦਾ ਜ਼ੋਰ ਨਾਲ। ਚੱਲੀ ਨਾ ਹੁਣ ਤਾਂ ਆਏ ਨੇ। ਸ਼ਰਾਬੀ ਮੁੰਡੇ ਦੇ ਵਿੱਚ ਹੀ ਨੱਚੀ ਜਾਂਦੇ ਫਿਰ ਹੁਣ ਉਹ ਨਹੀਂ ਭਰੇ ਹੁੰਦੇ।
ਤੇ ਲਾਈਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਨਾ।
ਨਹੀਂ, ਇਹਦੀ ਨੂੰ ਤਾਂ ਵੈਸੇ ਲਾਈਟ ਜਾਂਦੀ ਹੈ।
ਸਾਡੇ ਗੈਸਟ ਉੱਠ ਗਏ ਆ, ਚਾਹ ਪੀ ਲਈ ਹੈ, ਵੈਸੇ ਇਹ ਦੂਜੀ ਵਾਰ ਦੀ ਆ।
ਇਹ ਬਿਸਤਰਾ ਚੋਂ ਨਹੀਂ ਉੱਠੇ।
ਹਲੇ ਬਿਸਤਰਿਆਂ ਚੋਂ ਨਹੀਂ ਉੱਠੇ ਗਏ, ਹਲੇ ਅਸੀਂ ਉਠਾਉਣਾ ਇਹਨਾਂ ਨੂੰ।
ਟਾਈਮ ਵੀ ਤਾਂ 9
10 ਵਜੇ ਪਈ।
10 ਵਜੇ ਪਏ ਨੇ।
10 ਵਜੇ ਪਈ।
ਇੰਨਾ ਪਤਾ ਝੂਠ ਬੋਲਦੇ ਹੁੰਦੇ ਤਾਂ ਸਾਰਾ ਹੀ ਸੱਚ ਬੋਲਦਾ। ਤੂੰ ਸਾਰਾ ਹੀ ਸੱਚ ਬੋਲਦਾ।
ਨਹੀਂ, ਆਪਾਂ ਸੱਚ ਬੋਲਾਂਗੇ ਫਿਰ। ਅਸੀਂ ਹਲੇ ਨਹਾਉਣਾ ਵੀ ਹੈ, ਤਿਆਰੀਆਂ ਵਟਣੀਆਂ ਵਾ। ਥੱਕੇ ਹੋਏ ਆ।
ਬਾਹਲੀ ਦੂਰੋਂ ਆਏ ਸੀ ਇਸ ਕਰਕੇ।
ਥੱਕੇ। ਸਾਡੇ ਘਰ ਰਿਸ਼ਤੇਦਾਰ ਆਏ ਤੇ ਸਾਡਾ ਪੰਗਾ ਪਿਆ ਵੀ ਸਾਡੀ ਮੋਟਰ ਪਾਣੀ ਨਹੀਂ ਚੱਕਦੀ ਅੱਜ।
ਅੱਜ ਬਿਨਾਂ ਨਹਾਤੇ ਪੈਲਸ ਜਾਵਾਂਗੇ।